ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਪੰਜਾਬ ਅਪਡੇਟਸ ਤੁਹਾਡਾ ਸਵਾਗਤ ਹੈ। ਨਾਭਾ ਰਿਆਸਤ ਦੇ ਕਿਲ੍ਹੇ 'ਚ ਅਠਾਰਾਂ ਦਸੰਬਰ ਨੂੰ ਮਨਾਇਆ ਜਾਵੇਗਾ ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਬਿਆਸੀਵਾਂ ਜਨਮ ਦਿਨ। MLA ਦੇਵ ਮਾਨ ਨੇ ਨਾਭਾ ਦੇ ਰਿਆਸਤੀ ਕਿਲ੍ਹੇ ਦਾ ਜਾਇਜ਼ਾ ਲਿਆ ਤੇ MLA ਦੇਵ ਮਾਨ ਨੇ ਕਿਹਾ ਕਿ ਰਿਆਸਤੀ ਕਿਲ੍ਹੇ ਦੀ ਕੀਤੀ ਜਾਏਗੀ ਸਜਾਵਟ ਅਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਵੇਗਾ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ। ਅੱਜ ਕਿਲ੍ਹੇ ਦੇ ਵਿੱਚ ਅਖੰਡ ਪਾਠ ਆਰੰਭ ਕੀਤੇ ਜਾਣਗੇ ਅਤੇ ਅਠਾਰਾਂ ਨੂੰ ਭੋਗ ਪਾਏ ਜਾਣਗੇ। ਉਹਨਾਂ ਕਿਹਾ, ਪੰਜਾਬ ਸਰਕਾਰ ਨੂੰ ਇਸ ਕਿਲ੍ਹੇ ਦੀ ਪ੍ਰਪੋਜ਼ਲ ਭੇਜੀ ਹੋਈ ਹੈ, ਬਹੁਤ ਜਲਦ ਕਿਲ੍ਹੇ ਦੀ ਮੁਰੰਮਤ ਕੀਤੀ ਜਾਵੇਗੀ।
ਅਹ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ। ਇਸ ਵਕਤ ਮੈਂ ਲਾਈਵ ਹਾਂ ਜੀ ਨਾਭਾ ਰਿਆਸਤੀ ਪੁਰਾਣਾ ਕਿਲ੍ਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਨਾਭਾ ਰਿਆਸਤੀ ਪੁਰਾਣਾ ਕਿਲ੍ਹਾ ਹੈ ਜੀ। ਔਰ ਅਠਾਰਾਂ ਤਾਰੀਖ ਨੂੰ ਮਹਾਰਾਜਾ ਹੀਰਾ ਸਿੰਘ ਜੀ, ਜਿਹੜੇ ਕਿ ਨਾਭਾ ਦੇ ਬਹੁਤ ਦਰਵੇਸ਼ ਧਰਮੀ ਰਾਜੇ ਹੋਏ ਆ ਜੀ, ਇਹ ਨਾਭੇ ਦਾ ਪੁਰਾਣਾ ਕਿਲ੍ਹਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਜੀ। ਪਿੱਛੇ ਜੇ ਇੱਥੇ ਦਲਜੀਤ ਦੀ ਫਿਲਮ ਦੀ ਸ਼ੂਟਿੰਗ ਹੋਈ ਸੀ, ਬਹੁਤ ਸਜਾਇਆ ਸੀਗਾ ਜੀ। ਇੱਕ ਪੰਜਾਬ ਜਦੋਂ ਵੰਡਿਆ ਗਿਆ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਮਾਹੌਲ ਇੱਥੇ ਕ੍ਰੀਏਟ ਕੀਤਾ ਸੀ। ਉਹ ਫਿਲਮ ਜਿਹੜੀ ਹੈ ਜੀ ਮੇਰੇ ਖਿਆਲ ਅਗਲੇ ਸਾਲ ਅਪ੍ਰੈਲ ਮਈ ਦੇ ਵਿੱਚ ਆ ਜਾਣੀ ਹੈ, ਤੁਸੀਂ ਦੇਖੋਗੇ ਸਾਰੇ। ਇੱਥੇ ਕੱਲ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਤਿਆਰੀਆਂ ਸ਼ੁਰੂ ਹੋ ਗਈਆਂ ਜੀ। ਟੈਂਟ ਅੱਜ ਲੱਗਣਾ ਸ਼ੁਰੂ ਹੋ ਜਾਣਾ, ਤਿਆਰੀ ਅਸੀਂ ਪੂਰੀ ਕਰ ਰਹੇ ਹਾਂ। ਕੱਲ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਸੋਲਾਂ ਦਸੰਬਰ ਨੂੰ ਜੀ, ਔਰ ਅਠਾਰਾਂ ਦਸੰਬਰ ਨੂੰ ਜਿਹੜਾ ਜੀ ਭੋਗ ਪਏਗਾ। ਔਰ ਦਸ ਤੋਂ ਬਾਰਾਂ ਵਜੇ ਬਾਬਾ ਗੁਲਾਬ ਸਿੰਘ ਜੀ, ਜਿਹੜੇ ਕਿ ਬਹੁਤ ਵੱਡੇ ਕਥਾਵਾਚਕ ਨੇ ਜੀ, ਕੀਰਤਨੀਏ ਨੇ, ਬਹੁਤ ਵੱਡੇ ਗਵੱਈਏ ਨੇ ਜੀ, ਬੜੀ ਮਾਂ ਸਰਸਵਤੀ ਦੀ ਕਿਰਪਾ ਉਹਨਾਂ ਦੇ, ਤੇ ਉਹ ਇੱਥੇ ਵਿਸ਼ੇਸ਼ ਤੌਰ ਤੇ ਨਾਭਾ ਦੇ ਵਿੱਚ ਪਹੁੰਚ ਰਹੇ ਆ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਪਰਿਵਾਰ ਸਮੇਤ ਜ਼ਰੂਰ ਇੱਥੇ ਹਾਜ਼ਰੀ ਲਾਇਓ। ਇਹ ਬਹੁਤ ਵੱਡਾ ਉਪਰਾਲਾ ਸਾਡੇ ਖੰਨਾ ਸਾਹਿਬ, ਉਹਨਾਂ ਦੇ ਬੇਟੇ ਸਾਡੇ ਜਸਦੀਪ ਖੰਨਾ, ਸਾਡੇ ਖੰਨਾ ਸਾਹਿਬ ਚੇਅਰਮੈਨ ਸਾਹਿਬ, ਸਾਰੀ ਟੀਮ ਲੱਗੀ ਹੋਈ ਹੈ ਜੀ, ਸਾਡਾ ਭਰਾ ਬਾਲੀ, ਸਾਰੇ ਸੇਵਾਦਾਰ ਇਕੱਠੇ ਹੋ ਕੇ ਅਸੀਂ ਸਾਰਾ ਕਰ ਰਹੇ ਹਾਂ ਜੀ। ਔਰ ਅੱਗੇ ਅਸੀਂ ਮਹਾਰਾਜ ਦਾ ਅਖੰਡ ਪਾਠ ਸਾਹਿਬ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਉੱਥੇ ਕਰਾਉਂਦੇ ਸੀ। ਇਸ ਵਾਰ ਅਸੀਂ ਇਹ ਦਰਵਾਜ਼ਾ ਖੋਲ ਕੇ ਇੱਥੇ ਜਚਾ ਰਹੇ ਹਾਂ ਜੀ ਪੂਰਾ, ਤਾਂ ਕਿ ਇੱਥੇ ਮਹਾਰਾਜ ਜੀ ਦਾ ਆਗਮਨ ਹੋਵੇ ਔਰ ਇੱਥੇ ਜਿਹੜਾ ਜੀ ਅਖੰਡ ਪਾਠ ਸਾਹਿਬ ਇੱਥੇ ਆਰੰਭ ਹੋਣਗੇ। ਜਿਹੜੇ ਵੀ ਸੇਵਾਦਾਰ ਸੇਵਾ ਕਰਨੀ ਚਾਹੁੰਦੇ ਆ, ਤਿਲ ਫੁੱਲ ਕੋਈ ਸੇਵਾ ਪਾਉਣਾ ਚਾਹੁੰਦੇ ਆ, ਕਿਉਂਕਿ ਕੋਈ ਵਿਅਕਤੀ ਵਿਸ਼ੇਸ਼ਤਾ ਨਹੀਂ ਜੀ, ਨਾ ਕਿਸੇ ਪਾਰਟੀ ਦਾ, ਇਹ ਸਾਰੀ ਸੰਗਤ ਦਾ ਹੈ ਜੀ। ਔਰ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੇਰੇ ਹਿੱਸੇ ਦੇ ਵਿੱਚ ਸੇਵਾ ਜਿਹੜੀ ਹੈ ਮਹਾਰਾਜਾ ਹੀਰਾ ਸਿੰਘ ਜੀ ਦਾ ਚੌਥਾ ਜਨਮ ਦਿਹਾੜਾ, ਜਦੋਂ ਮੈਂ MLA ਬਣਿਆ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਮੇਰੇ ਜ਼ਿਹਨ ਦੇ ਵਿੱਚ ਸੀਗਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ ਤਾਂ ਜਨਮ ਦਿਹਾੜਾ ਮਨਾਇਆ ਕਰਾਂਗੇ। ਮਹਾਰਾਜਾ ਹੀਰਾ ਸਿੰਘ ਜੀ ਦੀ ਨਾਭਾ ਸੰਗਤ ਦੀ ਕਿਰਪਾ ਹੋਈ, ਦਸ MLA ਬਣਿਆ ਔਰ MLA ਬਣਨ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇਹ ਜਿਹੜਾ ਜੀ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਸ਼ੁਰੂ ਕੀਤਾ ਜੀ। ਇੱਕ ਸੌ ਬਿਆਸੀਵਾਂ ਜਨਮ ਦਿਹਾੜਾ ਜੀ। ਅੰਦਰ ਕਿਲ੍ਹਾ ਹੈ ਜੀ ਸਾਰਾ, ਇਹ ਪੂਰਾ ਸਜਾਇਆ ਜਾਣਾ ਜੀ ਸਾਰਾ। ਇਹ ਕੱਲ ਤੁਸੀਂ ਦੇਖੋਗੇ ਸਵੇਰ ਤੱਕ, ਅੱਜ ਪੂਰਾ ਜੱਜ ਜਾਣਾ ਜੀ, ਕੱਲ ਸਵੇਰ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਬਹੁਤ ਹੀ ਯੂਨੀਕ, ਬੜਾ ਵਧੀਆ। ਔਰ ਇਹਦੀ ਅਸੀਂ ਹਾਂਜੀ ਹਾਂਜੀ ਇਹਦੀ ਅਸੀਂ ਜਿਹੜੀ ਹੈ ਜੀ ਪ੍ਰਪੋਜ਼ਲ ਵੀ ਪੰਜਾਬ ਸਰਕਾਰ ਦੇ ਕੋਲ ਪਹੁੰਚੀ ਹੋਈ ਹੈ ਜੀ ਕਿ ਇਸ ਕਿਲ੍ਹੇ ਦੀ ਸਾਂਭ ਸੰਭਾਲ, ਇਹਦਾ ਟੈਂਡਰਿੰਗ ਕਰਕੇ ਇਹਨੂੰ ਜਿਹੜਾ ਪੁਰਾਣੀ ਜਿਹੜੀ ਰਿਆਸਤ ਹੈ ਜੀ ਨਾਭੇ ਦੀ, ਪੁਰਾਣੀ ਵਿਰਾਸਤ ਹੈ ਜੀ, ਇਹਨੂੰ ਸੰਭਾਲਿਆ ਜਾ ਸਕੇ। ਅਸੀਂ ਉਹ ਵੀ ਕੋਸ਼ਿਸ਼ ਅਸੀਂ ਸਾਰੇ ਕਰ ਰਹੇ ਹਾਂ ਤੇ ਕਿਰਪਾ ਕਰੇ ਮਹਾਰਾਜ। ਕੱਲ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਗੁਰੂ ਮਹਾਰਾਜ ਦੀ ਕਿਰਪਾ ਕਰਨਗੇ, ਕੱਲ ਉੱਥੇ ਆਰੰਭ ਹੋ ਜਾਣਾ ਅਖੰਡ ਪਾਠ ਸਾਹਿਬ। ਔਰ ਅਠਾਰਾਂ ਤਰੀਕ, ਅਠਾਰਾਂ ਦਸੰਬਰ ਸੰਨ ਦੋ ਹਜ਼ਾਰ ਪੱਚੀ ਜਿਹੜਾ ਜੀ, ਐ ਸਮਝ ਲਓ ਕਿ ਅੱਜ ਹੈ ਜੀ ਸੋਮਵਾਰ, ਮੰਗਲਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਨੂੰ ਜਿਹੜੇ ਉਹ ਭੋਗ ਪਾਏ ਜਾਣਗੇ। ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਸੋ ਮੇਰੀ ਤੁਹਾਨੂੰ ਬੇਨਤੀ ਹੈ ਸਮੂਹ ਸੰਗਤ ਨੂੰ, ਨਾਭਾ ਦੀ ਸੰਗਤ ਨੂੰ, ਨੇੜੇ ਤੇੜੇ ਜਿੰਨੇ ਵੀ ਸ਼ਹਿਰ ਨੇ ਜਿਹੜੇ ਮਹਾਰਾਜਾ ਹੀਰਾ ਸਿੰਘ ਜੀ ਨੂੰ ਪਿਆਰ ਕਰਦੇ ਆ, ਸਾਰੇ ਤੁਸੀਂ ਹੁੰਮ ਹੁਮਾ ਕੇ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਣਾ ਹੈ। ਲੰਗਰ ਦਾ ਤੁਹਾਡੇ ਲਈ ਵਿਸ਼ੇਸ਼ ਪ੍ਰਬੰਧ ਹੋਏਗਾ ਔਰ ਬਹੁਤ ਅੱਛਾ ਅਸੀਂ ਸਿਟਿੰਗ ਅਰੇਂਜਮੈਂਟ ਕਰ ਰਹੇ ਹਾਂ ਬਹਿਣ ਵਾਸਤੇ ਸੰਗਤ ਦੇ। ਐਤਕੀ ਠੰਡ ਵੀ ਘੱਟ ਹੈ, ਠੰਡ ਤਾਂ ਬਿਲਕੁਲ ਹੈ ਹੀ ਨਹੀਂ, ਤੇ ਸਾਰੀ ਸੰਗਤ ਜਿਹੜੀ ਹੈ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਤੁਸੀਂ ਨਾਲ ਲੈ ਕੇ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਆਇਓ ਜੀ। ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਬਿਆਸੀਵਾਂ ਜਨਮ ਦਿਹਾੜਾ ਜਿਹੜਾ ਜੀ ਉਹ ਮਨਾਇਆ ਜਾ ਰਿਹਾ ਨਾਭਾ ਦੇ ਰਿਆਸਤੀ ਕਿਲ੍ਹਾ ਦੇ ਵਿੱਚ, ਤੇ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ ਜੀ। ਔਰ ਕੋਈ ਤਿਲ ਫੁੱਲ ਸੇਵਾ ਜੋ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਹਾਡੇ ਮਨ ਦੇ ਵਿੱਚ ਹੈ, ਜੋ ਤੁਸੀਂ ਲੰਗਰ 'ਚ ਹਿੱਸਾ ਪਾਉਣਾ ਚਾਹੁੰਦੇ ਹੋ, ਜੋ ਤੁਹਾਡੀ ਭਾਵਨਾ ਤਾਂ ਜ਼ਰੂਰ ਤੁਸੀਂ ਸੰਪਰਕ ਕਰੋ ਸਾਡੇ ਨਾਲ ਔਰ ਉਹਦੇ ਵਿੱਚ ਆਪਣੇ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਜੋ ਵੀ ਤਿਲ ਫੁੱਲ ਹੈ ਜ਼ਰੂਰ ਸੇਵਾ ਪਾਓ ਜੀ।
ਫਿਲਹਾਲ ਹੁਣ ਤੱਕ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।